ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਦਾ ROYAL COLLECTION GURDASPUR ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਫੁਲਕਾਰੀਆਂ। ਪੰਜਾਬੀ ਵਿਆਹਾਂ ਦੇ ਵਿੱਚ ਹਰੇਕ ਰਸਮ ਦੇ ਵਿੱਚ ਵਰਤੀ ਜਾਣ ਵਾਲੀ ਫੁਲਕਾਰੀ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਕਲਰ ਕੰਬੀਨੇਸ਼ਨ ਬਹੁਤ ਸੋਹਣੇ, ਸ਼ੀਸ਼ਿਆਂ ਵਾਲੀਆਂ ਫੁਲਕਾਰੀਆਂ ਵੀ ਹੋਣਗੀਆਂ, ਇੱਕਦਮ ਬਜਟ ਦੇ ਵਿੱਚ ਹੋਣਗੀਆਂ। ਠੀਕ ਹੈ ਜੀ। ਇਹਨਾਂ ਦੀ ਜਿਹੜਾ ਪ੍ਰਾਈਸ ਆ ਉਹ ਸਿਰਫ ਤੁਹਾਨੂੰ ROYAL COLLECTION GURDASPUR ਵਾਲੇ ਦੇਣਗੇ ਸਿਰਫ ਛੇ ਸੌ ਪਚਾਨਵੇਂ 'ਚ। ਠੀਕ ਹੈ ਜੀ। ਸਭ ਤੋਂ ਪਹਿਲੇ ਜਿਹੜੀ ਫੁਲਕਾਰੀ ਆ, ਸਕਿਨ ਕਲਰ ਦੀ ਫੁਲਕਾਰੀ ਆ ਤੇ ਇਹਦੇ ਵਿੱਚ ਸਕੁਏਅਰ ਟਾਈਪ ਜਿਹੜੀ ਆ ਉਹ ਡਿਜ਼ਾਈਨਿੰਗ ਹੋਈ ਆ, ਬਹੁਤ ਹੀ ਸੋਹਣੇ green colour, orange colour, maroon, magenta colour, ਬਹੁਤ ਹੀ ਵਧੀਆ ਕੰਬੀਨੇਸ਼ਨ ਆ। ਸਕਿਨ ਕਲਰ ਇਹਦਾ ਬੇਸ ਆ ਤੇ ਇਹਦੀ ਡਿਜ਼ਾਈਨਿੰਗ ਬਹੁਤ ਪਿਆਰੀ। ਠੀਕ ਹੈ ਜੀ। ਸ਼ੀਸ਼ਿਆਂ ਵਾਲੀਆਂ ਫੁਲਕਾਰੀਆਂ ਨੇ ਇਹ ਵਾਲੀਆਂ, ਕੱਟ ਵਰਕ ਦੀ ਜਿਹੜੀ ਆ ਬਾਉਂਡਰੀ ਬਣੀ ਆ। ਅਗਲਾ ਜਿਹੜਾ ਡਿਜ਼ਾਈਨ ਆ ਯੈਲੋ ਕਲਰ ਦੇ ਵਿੱਚ ਆ, ਬਹੁਤ ਹੀ ਵਧੀਆ ਕੰਬੀਨੇਸ਼ਨ ਆ ਕਲਰਸ ਦਾ। ਤੁਸੀਂ ਇਹਨੂੰ ਡਾਰਕ ਸੂਟ ਦੇ ਨਾਲ, ਜਿਸ ਤਰ੍ਹਾਂ ਆਪਾਂ ਰੈੱਡ ਮੈਰੂਨ ਸੂਟ ਵੀਅਰ ਕਰਦੇ ਆ ਤੇ ਉੱਪਰ ਜਿਹੜੀ ਹੈ ਯੈਲੋ ਕਲਰ ਦੀ ਫੁਲਕਾਰੀ ਲੈਂਦੇ ਆ ਤੇ ਬਹੁਤ ਸੋਹਣੀ ਲੱਗਦੀ ਆ। ਅਗਲਾ ਜਿਹੜਾ ਕਲਰ ਆ ਉਹ ਆ ਬਲੈਕ ਕਲਰ। ਬਲੈਕ ਕਲਰ ਦਾ ਕੰਬੀਨੇਸ਼ਨ ਬਹੁਤ ਹੀ ਸੋਹਣੇ ਸੋਹਣੇ ਕਲਰਸ ਦੇ ਨਾਲ ਹੋਇਆ ਆ, ਰੈੱਡ ਨਾਲ, ਗ੍ਰੀਨ ਦੇ ਨਾਲ, ਮਸਟਰਡ ਨਾਲ, ਔਰੇਂਜ ਦੇ ਨਾਲ, ਬਹੁਤ ਹੀ ਸੋਹਣੇ ਸੋਹਣੇ ਸਾਰੇ ਹੀ ਕਲਰ। ਰੈੱਡ ਕਲਰ ਦੀ ਫੁਲਕਾਰੀ ਆ, ਬੇਸ ਇਹਦਾ ਰੈੱਡ ਕਲਰ ਦਾ ਹੋਏਗਾ ਅਗਲੀ ਫੁਲਕਾਰੀ ਦਾ ਤੇ ਕੱਟ ਵਰਕ ਵਾਲਾ ਬਾਰਡਰ ਆਉਂਦਾ ਆ ਬਹੁਤ ਹੀ ਪਿਆਰਾ ਤੇ ਫੁਲਕਾਰੀ ਟਾਂਕੇ ਦੀ ਵੀ ਐਮਬ੍ਰੋਇਡਰੀ ਹੋਈ ਆ ਵਿੱਚ। ਸਾਰੀ ਹੀ ਬਹੁਤ ਹੀ ਸੋਹਣੀਆਂ ਸੋਹਣੀਆਂ ਫੁਲਕਾਰੀਆਂ। ਮਜੰਟਾ ਕਲਰ ਦੇ ਵਿੱਚ ਜਿਹੜੀਆਂ ਉਹ ਲਾਈਨਸ ਵਾਲਾ ਪੈਟਰਨ ਆਏਗਾ ਇਹਦੇ ਵਿੱਚ, ਬਹੁਤ ਹੀ ਸੋਹਣੀ ਹੈ ਵੀ ਫੁਲਕਾਰੀ। ਮਤਲਬ ਕਲਰ ਸਾਰੇ ਹੀ ਬਹੁਤ ਸੋਹਣੇ, ਤੁਸੀਂ ਆਪਣੇ ਚੋਇਸ ਦੇ ਹਿਸਾਬ ਦੇ ਨਾਲ ਕਲਰ ਚੂਜ਼ ਕਰ ਸਕਦੇ ਜੇ। ਸਾਰਿਆਂ ਦਾ ਹੀ ਰੇਟ ਜਿਹੜਾ ਵਾ ਉਹ ਛੇ ਸੌ ਪਚਾਨਵੇਂ ਆ। ਠੀਕ ਆ ਜੀ। ਛੇ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇਹ ਜਿਹੜੀ ਆ ਭਾਰੀ ਫੁਲਕਾਰੀ ਬਹੁਤ ਹੀ ਵਧੀਆ ਕਿਤੇ ਨਹੀਂ ਮਿਲੇਗੀ। ਠੀਕ ਹੈ ਜੀ। ਇਹ ਰੇਟ ਜਿਹੜੇ ਸਾਨੂੰ ਤੁਹਾਨੂੰ ਇੱਥੇ ਹੀ ਮਿਲਣਗੇ, ਹੋਰ ਕਿਤੇ ਵੀ ਇੰਨਾ ਜਿਹੜਾ ਉਹ ਰੇਟ ਨਹੀਂ ਮਿਲੇਗਾ। ਅੱਗੇ ਦੇਖੋ, ਰੈੱਡ ਕਲਰ ਦੇ ਵਿੱਚ ਆ, ਸਕੁਏਅਰ ਟਾਈਪ ਜਿਹੜਾ ਇਹਦਾ ਪੈਟਰਨ ਆ, ਬਹੁਤ ਹੀ ਸੋਹਣਾ ਜਿਹੜਾ ਫੁਲਕਾਰੀ ਟਾਂਕੇ ਦੇ ਨਾਲ ਇਹ ਬਣੀ ਹੋਈ ਆ। ਸਾਰੇ ਹੀ ਕਲਰ, ਸਾਰੇ ਹੀ ਕੰਬੀਨੇਸ਼ਨ ਬਹੁਤ ਹੀ ਵਧੀਆ ਨੇ, ਇੱਕ ਤੋਂ ਇੱਕ ਵੱਧ ਸਾਰੇ ਹੀ ਸੋਹਣੇ ਨੇ। ਠੀਕ ਹੈ ਜੀ। ਇਹ ਜਿਹੜੀਆਂ ਫੁਲਕਾਰੀਆਂ ਤੁਹਾਨੂੰ ਮਿਲਣਗੀਆਂ ਛੇ ਸੌ ਪਚਾਨਵੇਂ ਦੇ ਵਿੱਚ। ਅਗਲੀ ਜਿਹੜੀਆਂ ਉਹ ਹੁਣ ਕੀ ਆ, ਫੁਲਕਾਰੀ ਟਾਂਕੇ ਦੇ ਵਿੱਚ ਦੁਪੱਟੇ। ਠੀਕ ਹੈ। ਚਨੌਨ ਦੇ ਉੱਪਰ ਇਹ ਦੁਪੱਟੇ ਬਣੇ ਆ, ਫੁਲਕਾਰੀ ਟਾਂਕਾ ਆ, ਬਹੁਤ ਹੀ ਪਿਆਰਾ ਸਕਿਨ ਜਿਹੀ ਸ਼ੇਡ ਆ, ਉੱਪਰ ਜਿਹੜਾ ਫੁਲਕਾਰੀ ਟਾਂਕੇ ਦੇ ਨਾਲ ਜਿਹੜਾ ਵਾ ਸਾਰੀ ਐਮਬ੍ਰੋਇਡਰੀ ਹੋਈ ਆ। ਇਹ ਜਿਹੜੇ ਦੁਪੱਟੇ ਨੇ ਇਹ ਮਿਲਣਗੇ ਤੁਹਾਨੂੰ ਦੋ ਸੌ ਪਚਾਨਵੇਂ ਦੇ ਵਿੱਚ, ਸਿਰਫ ਦੋ ਸੌ ਪਚਾਨਵੇਂ ਦਾ ਇਹ ਦੁਪੱਟਾ। ਠੀਕ ਹੈ ਜੀ। ਦੇਖੋ ਤੁਸੀਂ ਕੰਬੀਨੇਸ਼ਨ ਕਿੰਨਾ ਸੋਹਣਾ ਹੈ। ਜਦੋਂ ਅਸੀਂ ਡਾਰਕ ਸੂਟ ਦੇ ਨਾਲ ਇਵੇਂ ਦੀ ਇਵੇਂ ਦਾ ਦੁਪੱਟਾ ਵੀਅਰ ਕਰਦੇ ਹਾਂ ਤਾਂ ਬਹੁਤ ਹੀ ਸੋਹਣਾ ਲੱਗਦਾ ਆ। ਜਾਗੋ ਜਿਹੜੀ ਹੈ ਫੁਲਕਾਰੀਆਂ ਤੋਂ ਬਿਨਾਂ ਤਾਂ ਵੈਸੇ ਹੀ ਜਿਹੜੀਆਂ ਸ਼ੋਭਾ ਨਹੀਂ ਦਿੰਦੀ ਹੈਗੀ। ਹਰ ਇੱਕ ਮੁਟਿਆਰ ਨੇ ਜਿਹੜੀ ਆ ਉਦੋਂ ਫੁਲਕਾਰੀ ਵੀਅਰ ਕੀਤੀ ਹੁੰਦੀ ਆ, ਨਾਲ ਪਰਾਂਦੇ ਪਾਏ ਹੁੰਦੇ ਨੇ ਤੇ ਬਹੁਤ ਹੀ ਸੋਹਣੀਆਂ ਲੱਗਦੀਆਂ। ਫੁਲਕਾਰੀਆਂ ਜਿਹੜੀਆਂ ਨੇ ਪੰਜਾਬੀ ਸੱਭਿਆਚਾਰ ਦਾ ਇੱਕ ਅਹਿਮ ਹਿੱਸਾ ਆ। ਅਸੀਂ ਇਹਨੂੰ ਜਿਹੜਾ ਵਾ ਕਦੀ ਵੀ ਜਿਹੜਾ ਆਪਣੇ ਤੋਂ ਦੂਰ ਨਹੀਂ ਕਰ ਸਕਦੇ ਤੇ ਨਾ ਹੀ ਕਰਨਾ ਚਾਹੀਦਾ ਆ। ਇਸ ਕਰਕੇ ਸਾਨੂੰ ਇਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਯੂਜ਼ ਵੀ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਇਹ ਸਭ ਕੁਝ ਸਿਖਾ ਸਕੀਏ। ਠੀਕ ਹੈ ਜੀ।
ਅਗਲਾ ਜਿਹੜਾ ਕਲਰ ਆ, ਗ੍ਰੀਨ ਕਲਰ ਦੇ ਵਿੱਚ ਆ, ਬਹੁਤ ਹੀ ਸੋਹਣਾ ਸੋਹਣਾ ਕੰਬੀਨੇਸ਼ਨ। ਜਿਹੜੇ ਦੁਪੱਟੇ ਨੇ ਫੁਲਕਾਰੀਆਂ ਵਾਲੇ, ਉਹ ਹੋਣਗੇ ਦੋ ਸੌ ਪਚਾਨਵੇਂ ਦੇ। ਜਿਹੜੇ ਭਾਰੇ ਜਿਹੜੇ ਫੁਲਕਾਰੀਆਂ ਨੇ ਭਾਰੀਆਂ, ਉਹ ਹੋਣਗੀਆਂ ਛੇ ਸੌ ਪਚਾਨਵੇਂ ਦੇ ਵਿੱਚ। ਇਵੇਂ ਹੀ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤੁਹਾਡਾ ਸਭ ਦਾ ਬਹੁਤ ਪਿਆਰ ਮਿਲਦਾ ਆ। ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।